ਇੱਕ ਬੜੀ ਹੀ ਫਿਲਮੀ ਅੰਦਾਜ਼ ਦੇ ਵਿੱਚ ਕਿਸ ਤਰੀਕੇ ਨਾਲ ਦੇਖ ਸਕਦੇ ਹੋ ਕਿ ਇਹ ਮਾਮਲਾ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ ਕਿ ਫੋਕੀ ਸ਼ੋਹਰਤ ਵਾਸਤੇ ਕੱਪੜੇ ਦੇ ਸ਼ੋਰੂਮ ਮਾਲਕ ਨੇ ਆਪਣੇ ਆਪ ਤੇ ਹੀ ਗੋਲੀਆਂ ਚਲਵਾ ਦਿੱਤੀਆਂ। ਸ਼ੋਰੂਮ ਦੇ ਮਾਲਕ ਸਮੇਤ 6 ਦੋਸ਼ੀ ਹੁਣ ਪੁਲਿਸ ਨੇ ਗ੍ਰਿਫਤਾਰ ਵੀ ਕਰ ਲਏ ਨੇ। ਸੋ ਮਾਮਲਾ ਪੂਰਾ ਕੀ ਹੈ, ਤੁਹਾਨੂੰ ਵਿਸਥਾਰ ਦੇ ਵਿੱਚ ਦੱਸਦੇ ਹਾਂ। 29 ਅਪ੍ਰੈਲ ਨੂੰ ਦੇਰ ਸ਼ਾਮ ਬਟਾਲਾ ਦੇ ਸਮਾਧ ਰੋਡ ਤੇ ਮੌਜੂਦ ਕੱਪੜੇ ਦੇ ਸ਼ੋਰੂਮ ਦੇ ਮਾਲਕ ਦੇ ਵੱਲੋਂ ਜਿਹੜਾ ਕੁਝ ਅਣਪਛਾਤਿਆਂ ਦੇ ਵੱਲੋਂ ਹਮਲਾ ਕੀਤਾ ਜਾਂਦਾ ਹੈ, ਗੋਲੀਆਂ ਚਲਾਈਆਂ ਜਾਂਦੀਆਂ ਨੇ। ਇਸ ਘਟਨਾ 'ਚ ਕੋਈ ਜਾਨੀ ਨੁਕਸਾਨ ਨਹੀਂ ਹੁੰਦਾ। ਇਸ ਵਾਰਦਾਤ ਤੇ ਜਦੋਂ ਤਫਤੀਸ਼ ਕੀਤੀ ਜਾਂਦੀ ਹੈ, ਪੁਲਿਸ ਨੂੰ ਉਸ ਵੇਲੇ ਕਾਮਯਾਬੀ ਮਿਲਦੀ ਹੈ ਜਦ ਬਟਾਲਾ ਪੁਲਿਸ ਨੇ ਸ਼ੋਰੂਮ ਦੇ ਮਾਲਕ ਸਮੇਤ 6 ਆਰੋਪੀਆਂ ਨੂੰ ਕਾਬੂ ਕੀਤਾ ਹੈ। ਪੱਤਰਕਾਰ ਵਾਰਤਾ ਦੌਰਾਨ ਜਾਣਕਾਰੀ ਦਿੱਤੀ ਗਈ ਕਿ ਜਿਹੜਾ ਸ਼ੋਰੂਮ ਦਾ ਮਾਲਕ ਸੀ, ਉਸਨੇ ਫੋਕੀ ਸ਼ੋਹਰਤ ਲਈ ਸੁਰੱਖਿਆ ਲੈਣ ਦੇ ਲਈ ਹਮਲੇ ਦਾ ਪਰਪੰਚ ਰਚਣ ਲਈ ਇੰਗਲੈਂਡ ਬੈਠੇ ਰਣਜੋਤ ਸਿੰਘ ਨਾਲ ਗੱਲਬਾਤ ਕੀਤੀ। ਰਣਜੋਤ ਸਿੰਘ ਨੇ ਅੱਗੋਂ ਕੈਨੇਡਾ ਬੈਠੇ ਵਿਸ਼ਾਲਦੀਪ ਨਾਲ ਗੱਲ ਕੀਤੀ ਅਤੇ 50,000 ਰੁਪਏ ਦੇ ਵਿੱਚ ਡੀਲ ਕੀਤੀ। ਇਸ ਪਰਪੰਚ ਨੂੰ ਅੰਜਾਮ ਦੇਣ ਲਈ ਪੰਜਾਬ ਦੇ ਪੰਜ ਵਿਅਕਤੀਆਂ ਨੂੰ ਉਸ ਪਰਪੰਚ ਦੇ ਵਿੱਚ ਸ਼ਾਮਲ ਕੀਤਾ ਗਿਆ। ਇਸ ਨਾਟਕੀ ਵਾਰਦਾਤ ਨੂੰ 29 ਅਪ੍ਰੈਲ ਦੀ ਦੇਰ ਸ਼ਾਮ ਨੂੰ ਅੰਜਾਮ ਦਿੱਤਾ ਗਿਆ। ਉਹਨਾਂ ਦੱਸਿਆ, ਸ਼ੋਰੂਮ ਦੇ ਮਾਲਕ ਦੇ ਵੱਲੋਂ ਇੱਕ ਪਰਚਾ ਪਹਿਲਾਂ ਵੀ ਦਰਜ ਹੈ, ਜਿਹੜਾ ਵਰਿੰਦਰ ਸਿੰਘ ਨੇ ਇੰਗਲੈਂਡ ਬੈਠੇ ਰਣਜੋਤ ਸਿੰਘ ਨੂੰ 26,000 ਦੇ ਕੱਪੜਿਆਂ ਦਾ ਕੋਰੀਅਰ ਵੀ ਭੇਜਿਆ ਗਿਆ। ਕੋਰੀਅਰ ਦੇ 12,000 ਵੀ ਉਸੇ ਨੇ ਖਰਚੇ ਸੀ। ਉਹਨਾਂ ਕਿਹਾ, ਇਸ ਵਾਰਦਾਤ ਨੂੰ ਅੰਜਾਮ ਦੇਣ ਲਈ ਵਰਤੇ ਗਏ 32 ਬੋਰ ਦੇ ਪਿਸਟਲ ਅਤੇ ਮੋਟਰਸਾਈਕਲ ਨੂੰ ਵੀ ਬਰਾਮਦ ਕਰ ਲਿਆ ਗਿਆ ਹੈ।
ਉੱਥੇ ਆ ਕੇ ਤਿੰਨ ਅਣਪਛਾਤੇ ਬੰਦੇ ਆ ਕੇ ਗੋਲੀਆਂ ਮਾਰਦੇ ਹੈ ਦੁਕਾਨ ਦੇ ਉੱਤੇ। ਤਾਂ ਇਹ ਬੜਾ ਸੰਗੀਨ ਅਪਰਾਧ ਸੀਗਾ। ਤਾਂ ਜਦੋਂ ਇਨਸੀਡੈਂਟ ਹੁੰਦਾ ਹੈ, ਨਾਲ ਨਾਲ ਫੇਸਬੁੱਕ ਤੇ ਇੱਕ ਧਰਮਾ ਸੰਧੂ ਨਾਮ ਦਾ ਇੱਕ ਬੰਦਾ ਇਹਦੀ ਰਿਸਪੌਂਸਿਬਿਲਟੀ ਚੁੱਕਦਾ ਹੈ। ਉਹ ਆਪਣੀ ਫੇਸਬੁੱਕ ਪੋਸਟ ਦੇ ਵਿੱਚ ਲਿਖਦਾ ਹੈ, ਅੱਜ ਜੋ ਬਟਾਲੇ ਸ਼ੋਰੂਮ ਤੇ ਜੋ ਗੋਲੀਆਂ ਚਲੀਆਂ ਤੇ ਨੁਕਸਾਨ ਹੋਇਆ, ਉਹਦੀ ਜ਼ਿੰਮੇਵਾਰੀ ਮੈਂ ਧਰਮਾ ਸੰਧੂ ਲੈਂਦਾ ਹਾਂ। ਇਹਨੂੰ ਬਹੁਤ ਵਾਰੀ ਅਸੀਂ ਪਹਿਲਾਂ ਵੀ ਸਮਝਾ ਚੁੱਕੇ ਹਾਂ, ਫਿਰ ਉਸ ਚੀਜ਼ ਨੂੰ ਇਗਨੋਰ ਕੀਤਾ ਤੇ ਅੰਜਾਮ ਅੱਜ ਇਹਦੇ ਸਾਹਮਣੇ ਹੈ। ਇਹਨੂੰ ਕੋਈ ਵੀ ਸਿਕਿਉਰਿਟੀ ਨਾ ਦਿੱਤੀ ਜਾਵੇ। ਅਸੀਂ ਉਸ ਅਫਸਰ ਦਾ ਵੀ ਨੁਕਸਾਨ ਕਰਾਂਗੇ ਜੋ ਇਹਦੇ ਵਾਸਤੇ ਅੱਗੇ ਆ ਖੜੂਗਾ। ਵਿੱਕੀ ਨੂੰ ਸਾਡੀ ਆਖਰੀ ਸਲਾਹ, ਤੂੰ ਰੈਡੀ ਹੋ ਜਾ ਆਪਣੀ ਮੌਤ ਲਈ। ਸੋ ਇਹ ਜਿਹੜਾ ਇੱਕ ਫੇਸਬੁੱਕ ਪੋਸਟ ਸਾਡੇ ਕੋਲ ਆ ਜਾਂਦਾ ਹੈ, ਤਾਂ ਇਹਦਾ ਵੀ ਅਸੀਂ ਕੋਗਨੀਜ਼ੈਂਸ ਲੈਂਦੇ ਹੈ ਐਂਡ ਇਹਦਾ ਇਮੀਡੀਏਟਲੀ ਇੱਕ FIR, FIR number 70 2025 ਦਾ ਸਿਟੀ ਬਟਾਲਾ ਥਾਣੇ ਦੇ ਵਿੱਚ ਦਰਜ ਹੁੰਦਾ ਹੈ under sections of extortion, threat and acts endangering to life। ਨਾਲ ਅਸੀਂ 25 ਆਰਮਸ ਐਕਟ ਦਾ ਇਹਦੇ ਵਿੱਚ ਸੈਕਸ਼ਨ ਲਾਇਆ। ਇਹ ਬਹੁਤ ਸੰਗੀਨ ਕ੍ਰਾਈਮ ਸੀਗਾ, ਐਕਸਟੋਰਸ਼ਨ ਕਮ ਇਹਦੇ ਵਿੱਚ ਸ਼ੂਟਿੰਗ ਹੋਈ ਸੀਗੀ। ਤਾਂ ਇਹਦੇ ਵਿੱਚ ਅਸੀਂ ਸਪੈਸ਼ਲ ਟੀਮਸ ਬਣਾਈਆਂ। The teams were led by SP D Sahib and DSP city ਇਹਦੇ ਵਿੱਚ ਨਾਲ ਸੀਗੇ। ਆਪਣੇ ਇੰਚਾਰਜ CIA teams ਨੂੰ ਉਹ ਕਰ ਰਹੇ ਸੀਗੇ ਸਾਰਾ ਮੋਨੀਟਰ। ਤਾਂ ਨਾਲ ਜਿਹੜੀ ਆਪਣੀ ਟੈਕਨੀਕਲ ਔਰ CIA ਦੀ ਟੀਮ ਇੱਥੇ ਹੈਗੀ, ਤਾਂ ਇਹ ਗਰਾਊਂਡ ਤੇ ਕੰਮ ਕਰ ਰਹੇ ਸੀਗੇ।
along with SHO City. ਤਾਂ ਕਾਫੀ ਦਿਨਾਂ ਤੱਕ ਇਹ ਆਪਰੇਸ਼ਨ ਚਲਾ, ਇਹ 'ਚ ਬਹੁਤ ਮਿਹਨਤ ਕਰਕੇ eventually on base of human int and technical input Batala police ਨੇ ਇਹ ਜਿਹੜਾ ਕੇਸ ਹੈ ਟਰੇਸ ਕਰ ਲਿਆ। ਸੋ ਜਦੋਂ ਕੇਸ ਟਰੇਸ ਹੋਇਆ, ਇਨੀਸ਼ੀਅਲੀ ਇਹਦੇ ਵਿੱਚ ਅਸੀਂ ਜਿਹੜਾ ਸ਼ੂਟਿੰਗ ਮੋਡਿਊਲ ਹੈ, ਉਹਦੇ ਜਿਹੜੇ ਤਿੰਨ ਬੰਦੇ ਅਣਪਛਾਤੇ ਸ਼ੁਰੂ ਦੇ ਵਿੱਚ ਸੀਗੇ, ਉਹਨਾਂ ਦੀ ਗ੍ਰਿਫਤਾਰੀ ਹੋਈ ਹੈ। ਉਹਦੇ ਵਿੱਚ ਜਿਹੜੇ ਤਿੰਨ ਬੰਦੇ ਆਏ, ਇੱਕ ਦਾ ਨਾਮ ਹੈ ਰਾਜਵੀਰ ਸਿੰਘ। ਰਾਜਵੀਰ ਸਿੰਘ ਖਿਲਚੀਆਂ ਅੰਮ੍ਰਿਤਸਰ ਦਾ ਰਹਿਣ ਵਾਲਾ ਹੈ। ਜਦੋਂ ਬਾਅਦ 'ਚ ਅਸੀਂ ਪੁੱਛਿਆ ਤਾਂ he was a shooter who actually shot at the spot. ਇਸ ਤੋਂ ਇਲਾਵਾ ਇੱਕ ਬਲਵਿੰਦਰ ਉਰਫ ਰਾਹੁਲ ਅਸੀਂ ਫੜਿਆ। ਇਹ ਉਸ ਮੋਟਰਸਾਈਕਲ ਨੂੰ ਡਰਾਈਵ ਕਰ ਰਿਹਾ ਸੀਗਾ ਜਿਹੜਾ ਮੌਕੇ ਵਾਰਦਾਤ ਤੇ ਗਿਆ ਸੀਗਾ। ਇਹ ਵਡਾਲਾ ਇੱਕ ਪਿੰਡ ਹੈ, ਤਰਨਤਾਰਨ 'ਚ ਪੈਂਦਾ, ਉੱਥੋਂ ਦਾ ਹੈ। ਤੀਜਾ ਇਹਦੇ 'ਚ ਜਿਹੜਾ ਬੰਦਾ ਫੜਿਆ ਗਿਆ, ਇੱਕ ਸੁਖ ਸਹਿਜਪ੍ਰੀਤ ਹੈ। ਇਹ ਵਿਚਾਲੇ ਮੋਟਰਸਾਈਕਲ ਦੇ ਵਿੱਚ ਵਿਚਾਲੇ ਬੈਠਾ ਸੀਗਾ। ਇਹ ਰਸੂਲਪੁਰ ਤਰਨਤਾਰਨ ਦਾ ਸੀਗਾ। ਤਾਂ ਜਦੋਂ ਬੰਦੇ ਫੜੇ ਗਏ, ਇਹਦੇ ਵਿੱਚ ਸਾਰੀ ਜਿਹੜੀ ਕਨਸਪੀਰੇਸੀ ਜਿਹੜੀ ਖੁੱਲ੍ਹ ਗਈ। ਉਹ ਖੁੱਲ੍ਹ ਕੇ ਸਾਹਮਣੇ ਇਹ ਆਈ ਕਿ ਇਹਨਾਂ ਤਿੰਨਾਂ ਨੂੰ ਇੱਕ ਵਿਸ਼ਾਲਦੀਪ ਨਾਮ ਦਾ ਬੰਦਾ ਹੈ, ਕੈਨੇਡਾ ਬੈਠਾ ਹੈ, ਇਹ ਪਿੰਡਰ ਪਿੰਡ ਹੈ ਖਿਲਚੀਆਂ ਦਾ, ਉਹ ਸਾਰਿਆਂ ਨੂੰ ਉਹ ਹੈਂਡਲ ਕਰ ਰਿਹਾ ਸੀਗਾ। ਇਹ ਅਗਾਂਹ ਇੱਕ ਰਣਜੋਤ ਸਿੰਘ ਹੈ, ਜੋੜਾ ਸੰਘਾ ਕਰਕੇ ਪਿੰਡ ਹੈ, ਕਿਲ੍ਹਾ ਲਾਲ ਸਿੰਘ ਚ ਪੈਂਦਾ ਹੈ। ਇਹ ਰਣਜੋਤ ਸਿੰਘ ਆਪ ਇੰਗਲੈਂਡ ਬੈਠਾ ਹੈ। ਇਹਦੇ ਕਹਿਣ ਤੇ ਵਿਸ਼ਾਲਦੀਪ ਨੇ ਇਹਨਾਂ ਨੂੰ ਹਾਇਰ ਕੀਤਾ ਸੀਗਾ, ਜਿਹੜਾ ਸ਼ੂਟਿੰਗ ਮੋਡਿਊਲ ਸੀਗਾ। ਤਾਂ ਇਹਦੇ ਵਿੱਚ ਬੜੀ ਜਿਹੜੀ ਦਿਲਚਸਪ ਗੱਲ ਹੈਗੀ ਇਸ ਕੇਸ ਦੇ ਵਿੱਚ, ਤੁਹਾਡੇ ਨਾਲ ਮੈਂ ਸਾਂਝੀ ਕਰਨਾ ਚਾਹੁੰਦਾ। ਜਦੋਂ ਅਗਾਂਹ ਅਸੀਂ ਇਹਦੇ ਵਿੱਚ ਤਫਤੀਸ਼ ਚੱਲੀ, ਇਹਨਾਂ ਦੀ ਪੁੱਛਗਿੱਛ ਚਾਲੂ ਹੋਈ, ਇਹਦੇ 'ਚ ਇਹ ਗੱਲ ਸਾਹਮਣੇ ਆਈ ਕਿ ਇਹਦੇ ਵਿੱਚ ਜਿਹੜਾ so to say the victim of the crime, ਜਿਹੜਾ ਇਹਦਾ ਸ਼ਾਪ ਦਾ ਓਨਰ ਸੀਗਾ ਵਰਿੰਦਰ ਸਿੰਘ ਵਿੱਕੀ, ਤਾਂ ਤਫਤੀਸ਼ ਦੇ ਵਿੱਚ ਇਹ ਗੱਲ ਸਾਹਮਣੇ ਆਈ ਕਿ ਇਹ ਗੋਲੀਆਂ ਉਹਨੇ ਆਪ ਹੀ ਚਲਵਾਈਆਂ। ਇਹਦਾ ਮਕਸਦ ਇਹ ਸੀਗਾ ਕਿ ਪੁਲਿਸ ਕੋਲੋਂ ਇਹਨੂੰ ਸਿਕਿਉਰਿਟੀ ਮਿਲ ਜਾਵੇ। ਸੋ ਮੈਂ ਉਸ ਦਿਨ ਦੀ ਜਿਹੜੀ, ਜਿਸ ਦਿਨ ਦੀ ਵਾਰਦਾਤ ਹੈ, ਉਸ ਦਿਨ ਜਿਹੜੇ ਜਿਹੜੇ ਮਤਲਬ ਟਾਈਮ ਲਾਈਨ ਸਾਡੇ ਕੋਲ ਹੈ, ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦਾ। ਸੋ ਇਹ ਜਿਹੜਾ ਓਨਰ ਹੈ, ਸ਼ੋਰੂਮ ਓਨਰ, ਇਹ ਟਿਪੀਕਲੀ ਸ਼ਾਮ ਨੂੰ 9 ਵਜੇ ਆਪਣੀ ਦੁਕਾਨ ਬੰਦ ਕਰਦਾ ਹੈ। ਲੇਕਿਨ ਜਿਸ ਦਿਨ ਦੀ ਵਾਰਦਾਤ ਹੈ 29/4/2025 ਦੀ, ਤਾਂ ਉਦੋਂ ਇਹਨਾਂ ਨੇ ਆਉਣਾ ਸੀਗਾ, ਸ਼ੂਟਿੰਗ ਮੋਡਿਊਲ ਨੇ ਉੱਥੇ ਗੋਲੀਆਂ ਚਲਾਉਣੀਆਂ ਸੀਗੀਆਂ, ਬਟ ਉਹ ਟਾਈਮਲੀ ਨਹੀਂ ਆ ਸਕੇ। ਸੋ ਇਹ ਉੱਥੇ ਵੇਟ ਕਰਦਾ ਰਿਹਾ ਕਿ ਇਹ ਆ ਕੇ ਗੋਲੀ ਚਲਾਣ ਫਿਰ ਇਹ ਜਾਊਗਾ। ਸੋ ਉਹਨਾਂ ਨੂੰ ਜਦੋਂ ਪਿੱਛੇ ਉਹ ਬਟਾਲੇ ਲਾਗੇ ਪਿੱਛੇ ਜਿਹੜਾ ਉਹਨਾਂ ਦਾ ਵਿਸ਼ਾਲ ਹੈਂਡਲਰ ਸੀਗਾ, ਉਹ ਉਹਨਾਂ ਨੂੰ ਸ਼ੂਟਿੰਗ ਮੋਡਿਊਲ ਨੂੰ ਕਾਲ ਕਰਕੇ ਇਹ ਕਹਿੰਦਾ ਕਿ ਉਹ ਤੁਹਾਡੀ ਵੇਟ ਕਰਦਾ ਪਿਆ ਉੱਥੇ ਦੁਕਾਨ ਤੇ, ਉੱਥੇ ਤੁਸੀਂ ਛੇਤੀ ਪਹੁੰਚ ਜਾਓ। ਹੋਰ ਇੱਕ ਜਿਹੜੀ ਇੰਟਰਸਟਿੰਗ ਗੱਲ ਹੈ, ਜਦੋਂ ਇਹ ਉੱਥੇ ਦੁਕਾਨ ਲਾਗੇ ਪਹੁੰਚ ਗਏ, ਇਹਨਾਂ ਨੂੰ ਨਹੀਂ ਲੱਗਿਆ ਪਤਾ ਕਿ ਇਹੀ ਸਾਡਾ ਟਾਰਗੇਟ ਹੈ ਇਹ ਦੁਕਾਨ, ਇਹ ਕਿਤੇ ਅੱਗੇ ਚਲੇ ਗਏ। ਸੋ ਉਹਨਾਂ ਨੂੰ ਫਿਰ ਫੋਨ ਆਇਆ, ਇਹਦਾ ਜਿਹੜਾ ਹੈਂਡਲਰ ਹੈ ਵਿਸ਼ਾਲ, ਬਾਹਰ ਜਿਹੜਾ ਬੈਠਾ ਹੈ, ਕਿ ਤੁਸੀਂ ਤਾਂ ਟਾਰਗੇਟ ਤੋਂ ਅੱਗੇ ਲੰਘ ਗਏ ਹੋ, ਤੁਸੀਂ ਵਾਪਸ ਚਲੇ ਜਾਓ। ਸੋ ਉਹ ਮੁੜ ਕੇ ਵਾਪਸ ਆ ਗਏ। ਉੱਥੇ ਜਿਹੜਾ ਇਹ ਵਿੱਕੀ ਹੈ, ਇਹ ਸੀਗਾ ਦੁਕਾਨ ਤੇ, ਇਹਨੇ ਆਪਣੀ ਦੁਕਾਨ ਬੰਦ ਕੀਤੀ ਸੀਗੀ, but he was waiting there. ਫਿਰ ਇਹਨਾਂ ਨੇ ਉੱਥੇ ਗੋਲੀਆਂ ਚਲਾਈਆਂ and then they escaped from the spot.
ਇਹਦੇ ਵਿੱਚ ਇੰਟਰਸਟਿੰਗ ਗੱਲ ਹੋਰ ਇਹ ਹੈ ਕਿ ਇਹ ਵਾਰਦਾਤ ਕਰਨ ਲਈ ਜਿਹੜਾ ਇਹ ਸ਼ਾਪ ਦਾ ਓਨਰ ਹੈ ਵਰਿੰਦਰ ਸਿੰਘ ਵਿੱਕੀ, ਤਾਂ ਇਹਨੇ ਕੱਪੜਿਆਂ ਦਾ, ਗਾਰਮੈਂਟਸ ਦਾ ਇੱਕ ਪਾਰਸਲ ਬਣਾਇਆ। ਉਹਦੇ ਵਿੱਚ ਕਰੀਬਨ 26,000 ਰੁਪਏ ਦੇ ਜਿਹੜੇ ਕੱਪੜੇ ਹੈ ਔਰ 12,000 ਦਾ ਇੱਕ ਕੁਰੀਅਰ ਇਹਦੇ ਫਾਦਰ ਦੇ ਰਾਹੀਂ ਇੱਕ ਜਿਹੜਾ ਰਣਜੋਤ ਸਿੰਘ ਹੈ ਜੋੜਾ ਸਿੰਘਾਂ ਦਾ, ਉਹਨੂੰ ਇੰਗਲੈਂਡ ਭੇਜਿਆ, ਜਿਹਦੇ ਰਾਹੀਂ ਇਹ ਕੰਮ ਕਰਵਾਉਣਾ ਚਾਹੁੰਦਾ ਸੀਗਾ। ਸੋ ਟੂ ਸੇ ਕਰੀਬਨ 38,000 ਦੇ ਕੱਪੜੇ ਪਲੱਸ ਕੁਰੀਅਰ ਦਾ ਜਿਹੜਾ ਐਕਸਪੈਂਡੀਚਰ ਹੈ, ਉਹ ਇਹਨਾਂ ਨੇ ਇੰਗਲੈਂਡ ਭੇਜਿਆ। ਤਾਂ ਜਿਹੜਾ ਸ਼ੂਟਿੰਗ ਮੋਡਿਊਲ ਹੈ, ਜਿਹੜੇ ਤਿੰਨ ਬੰਦੇ ਇਹਦੇ 'ਚ ਸੀਗੇ, ਉਹਨਾਂ ਨੂੰ 50,000 ਰੁਪਏ ਮਿਲਣੇ ਸੀਗੇ, ਬਟ ਫਿਲਹਾਲ ਉਹਨਾਂ ਨੂੰ ਸਿਰਫ ਜਦੋਂ ਉਹ ਗ੍ਰਿਫਤਾਰ ਹੋਏ, ਸਿਰਫ 3500 ਰੁਪਏ ਉਹਨਾਂ ਕੋਲ ਆਏ ਸੀਗੇ। ਤਾਂ ਇਹਦੇ ਵਿੱਚ ਬੜਾ ਸ਼ਲਾਘਾਯੋਗ ਐਂਡ ਵੈਰੀ ਪ੍ਰੋਫੈਸ਼ਨਲ ਤਰੀਕੇ ਨਾਲ ਇਹ ਜਿਹੜਾ ਇਨਵੈਸਟੀਗੇਸ਼ਨ ਹੋਇਆ, ਉਹਦੇ ਵਿੱਚ ਇਹ ਸਾਰੇ ਖੁਲਾਸੇ ਹੋਏ। ਤਾਂ ਇਹਦੇ 'ਚ ਇਹ ਗੱਲ ਵੀ ਸਾਹਮਣੇ ਆਈ ਕਿ 2022 ਦੇ ਵਿੱਚ ਵੀ ਇਹਨਾਂ ਨੇ ਇੱਕ ਪਰਚਾ ਦਰਜ ਕਰਾ ਲਿਆ ਸੀਗਾ। ਤਾਂ ਉਦੋਂ ਜਿਹੜਾ ਮੁਲਜ਼ਮ ਉਸ ਮੁਕੱਦਮੇ ਦਾ ਸੀਗਾ, ਇੱਕ ਮਨਦੀਪ ਤੂਫਾਨ ਨਾਮ ਦਾ ਗੈਂਗਸਟਰ ਸੀਗਾ, ਉਹ ਬਾਅਦ 'ਚ ਇੱਕ ਐਨਕਾਊਂਟਰ 'ਚ ਮਾਰਿਆ ਗਿਆ। ਉਦੋਂ ਕਰਕੇ ਉਹਦਾ ਫਿਰ ਅਖਰਾਜ ਰਿਪੋਰਟ ਕੋਰਟ ਦੇ ਵਿੱਚ ਦਿੱਤੀ ਗਈ। ਸੋ ਅਰੈਸਟ ਜਿਹੜੇ ਬੰਦੇ ਹੈ ਇਹਦੇ ਵਿੱਚ, ਇੱਕ ਤਾਂ ਸ਼ੁਰੂਆਤੀ ਜਿਹੜੇ ਤਿੰਨ ਬੰਦੇ ਮੈਂ ਦੱਸੇ ਜਿਹੜੇ ਸ਼ੂਟਿੰਗ ਮੋਡਿਊਲ 'ਚ ਸ਼ਾਮਿਲ ਹੈਗੇ ਨੇ, ਉਹ ਤਿੰਨ ਬੰਦੇ ਜਿਨ੍ਹਾਂ ਦਾ ਨਾਮ ਮੈਂ ਆਲਰੇਡੀ ਲੈ ਲਿਆ। ਜਿਹੜਾ ਸ਼ਾਪ ਦਾ ਓਨਰ ਹੈ, ਸ਼ੋਰੂਮ ਦਾ ਓਨਰ ਹੈ ਵਰਿੰਦਰ ਸਿੰਘ ਵਿੱਕੀ, ਉਹਨਾਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਤਾਂ ਜਦੋਂ he was confronted with the evidence, ਉਹਨੇ ਸਾਰਾ ਕਨਫੈਸ ਕਰ ਲਿਆ, ਉਹਨੇ ਸਾਰੀ ਗੱਲ ਮੰਨੀ ਕਿ ਉਹਨਾਂ ਨੇ ਇਹ ਸਾਰਾ ਜਿਹੜਾ ਕਨਸਪੀਰੇਸੀ ਰਚਾਈ ਸੀਗੀ ਸਿਕਿਉਰਿਟੀ ਲੈਣ ਲਈ। ਇਸ ਤੋਂ ਇਲਾਵਾ ਇੱਕ ਗੁਰਪ੍ਰੀਤ ਗੋਪੀ ਹੈ, ਹੂ ਪ੍ਰੋਵਾਈਡਡ ਦਾ ਮੋਟਰਸਾਈਕਲ ਜੋ ਵਾਰਦਾਤ ਦੇ ਵਿੱਚ ਇਸਤੇਮਾਲ ਹੋਇਆ। ਇੱਕ ਵਿਸ਼ਾਲ ਦਾ ਫਾਦਰ ਹੈ ਇਹਦੇ ਵਿੱਚ ਗੁਰਮੀਤ ਸਿੰਘ, ਉਹ ਵੀ ਕੇਸ ਦੇ ਵਿੱਚ ਅਰੈਸਟ ਹੋਇਆ।
ਗੁਰਦਾਸਪੁਰ ਤੋਂ ਲੱਕੀ ਦੀ ਰਿਪੋਰਟ, Ludhiana live.